ਹਾਂਜੀ ਪਿਆਰੇ ਵਿਦਿਆਰਥੀਓ, ਉਮੀਦ ਆ ਤੁਹਾਡਾ ਪੇਪਰ ਬੜਾ ਵਧੀਆ ਹੋਇਆ ਹੋਊ। ਸੈਕਿੰਡ ਜਿਹੜਾ ਪੇਪਰ ਸੀ ਤੁਹਾਡਾ, ਉਹਦਾ ਆਪਾਂ ਹੱਲ ਲੈ ਕੇ ਆਏ ਹਾਂ। ਪੂਰਾ ਹੱਲ ਦੇਖਣਾ ਤਾਂ ਤੁਸੀਂ Vedic Math and Tricks with Puneet ਨੂੰ ਸਬਸਕ੍ਰਾਈਬ ਕਰ ਲਓ। ਇੱਕ ਇਹ ਹੈ ਜ਼ਰੂਰ ਤੁਸੀਂ ਇੱਥੇ ਥੋੜ੍ਹਾ ਜਿਹਾ ਮੈਂ ਫਾਸਟ ਚੱਲੂੰਗਾ। ਤੀਜੀ ਚੌਥੀ ਸ਼ੀਟ ਦੇ ਵਿੱਚੋਂ ਹੀ ਪੇਪਰ ਸੀ, ਮਾੜਾ ਮੋਟਾ ਰਕਮਾਂ ਦਾ ਬਦਲਾਵ ਜਿਹਾ ਕੀਤਾ ਹੋਇਆ ਸੀ, ਠੀਕ ਹੈ, ਉਹ ਜ਼ਰੂਰ ਹੈ। ਬਾਕੀ ਮੈਂ ਇੱਥੇ ਤੁਹਾਨੂੰ ਸੋਲਵ ਵੀ ਕੀਤਾ ਹੋਇਆ, ਥੋੜ੍ਹਾ ਫਾਸਟ ਕਰਾਊਂਗਾ ਕਿਉਂਕਿ ਸੋਲਿਊਸ਼ਨ ਹੈ, ਪੇਪਰ ਹੋ ਚੁੱਕਿਆ, ਪਰ ਅੱਗੇ ਵੀ ਪੇਪਰ ਇਹਦੇ ਵਿੱਚੋਂ ਆਉਣਾ ਤੁਹਾਡਾ, ਪੱਕਿਆਂ ਦੇ ਵਿੱਚ 40% ਪੇਪਰ ਹੋਣਾਗਾ। ਸੋ ਤਿਆਰੀ ਲਈ ਵੀਡੀਓ ਜ਼ਰੂਰ ਪੂਰੀ ਦੇਖਣੀ ਹੈ। ਕਿਵੇਂ ਤੁਹਾਡਾ ਪੇਪਰ ਰਿਹਾ ਦੱਸਿਓ ਮੈਨੂੰ, ਕਿੰਨਾ ਕੁ ਠੀਕ ਰਿਹਾ, ਮੈਸੇਜ ਕਰ ਦਿਓ, ਕਮੈਂਟ ਕਰ ਦਿਓ। ਪਹਿਲਾ ਸਵਾਲ ਕੀ ਸੀ? ਸਹਿਚਾਰਤਾ ਗੁਣ, ਜਿਹਨੂੰ ਆਪਾਂ ਐਸੋਸੀਏਟਿਵ ਵੀ ਕਹਿ ਦਿੰਦੇ ਹਾਂ, ਕਿਹੜੀਆਂ ਸੰਕ੍ਰਿਆਵਾਂ 'ਤੇ ਲਾਗੂ ਹੁੰਦਾ? ਇਹ ਬੇਟਾ ਜੋੜ ਅਤੇ ਗੁਣਾ 'ਤੇ ਲਾਗੂ ਹੁੰਦਾ। A ਜੋੜ B ਜੋੜ C, ਜਿਵੇਂ ਇੱਦਾਂ ਲਿਖਿਆ ਹੁੰਦਾ, ਬਰਾਬਰ A ਜੋੜ B ਜੋੜ C। ਇਹ ਜੋੜ 'ਚ ਵੀ ਹੁੰਦਾ, ਗੁਣਾ 'ਚ ਵੀ ਹੁੰਦਾ, ਤੇ ਤੀਜੀ ਆਪਸ਼ਨ ਤੁਹਾਡੀ ਠੀਕ ਸੀ। ਅਗਲੇ ਸਵਾਲ 'ਚ ਬੋਡਮਾਸ ਲਾਉਣਾ ਸੀ। ਬੋਡਮਾਸ ਦਾ ਮਤਲਬ ਪਹਿਲਾਂ ਕੀ ਹੋਣਾ ਸੀ? ਗੁਣਾ। ਦੇਖੋ ਇਹ ਸੋਲੂਸ਼ਨ ਹੈ, ਜ਼ੂਮ ਕਰ ਦਿੰਨਾ, ਠੀਕ ਹੈ। 563, 125 ਨੂੰ ਦੋ ਨਾਲ ਗੁਣਾ ਕੀਤੀ 250 ਆ ਗਿਆ। ਫਿਰ ਜੋੜ ਵਾਲੇ ਰਕਮਾਂ ਨੂੰ ਪਹਿਲਾਂ ਜੋੜ ਦੇਣਾ, ਜੋੜ ਆ ਗਿਆ 800, ਘਟਾਓ ਵਾਲੇ ਕਿੰਨੇ ਨੇ? 250, ਵਿੱਚੋਂ ਘਟਾ ਦੇਣਾ, ਕਿੰਨੇ ਬਚ ਗਏ? 550। ਪਹਿਲੀ ਆਪਸ਼ਨ ਤੇ ਟਿੱਕ ਲਾ ਦੇਣਾ ਸੀ। ਸਕੂਲ ਵਿੱਚ ਕੁੱਲ ਵਿਦਿਆਰਥੀ ਰਕਮ ਤੁਸੀਂ ਦੇਖੀ ਵੀ ਹੈ, 3/8 ਕੁੜੀਆਂ ਨੇ, ਬਾਕੀ ਮੁੰਡੇ ਨੇ, ਤਾਂ ਮੁੰਡੇ ਕਿੰਨੇ ਹੋ ਗਏ? 5/8। 1 ਘਟਾਓ 3/8, 1 ਮਤਲਬ 8/8, ਘਟਾ ਕੇ ਆਉਂਦਾ 5/8, ਲਿਖਿਆ ਵਾ ਉਹਦੇ ਬੰਨੇ। ਹੁਣ ਅੱਗੇ ਪੁੱਛਿਆ ਸੀ ਮੁੰਡਿਆਂ ਦੀ ਗਿਣਤੀ ਕਿੰਨੀ ਹੈ? 180। ਜੇ ਅੰਕਾਂ 'ਚ ਗੱਲ ਕਰੀਏ ਤਾਂ 180 ਹੈ, ਜੇ ਬਟਿਆਂ 'ਚ ਗੱਲ ਕਰੀਏ ਤਾਂ 5/8 ਹੈ। ਤਾਂ ਪੂਰੀ ਰਕਮ ਨੂੰ ਮੈਨੇ ਵਿਦਿਆਰਥੀਆਂ ਨੂੰ ਕੀ ਮੰਨ ਲਿਆ? X। ਤਾਂ x ਗੁਣਾ 5/8 ਬਰਾਬਰ ਕਿੰਨਾ? 180। ਤਾਂ 8/5 ਉੱਧਰ ਚਲਾ ਗਿਆ। ਜਦੋਂ 8/5 ਨੂੰ ਮੈਂ ਘਟਾ ਕੀਤਾ ਤਾਂ ਕਿੰਨਾ ਆ ਗਿਆ? X ਦਾ ਮੁੱਲ 288। ਮਤਲਬ ਵਿਦਿਆਰਥੀ ਕਿੰਨੇ ਨੇ? 288। ਜਿਵੇਂ ਆਪਾਂ ਸੋਲਵ ਕੀਤਾ ਇਦਾਂ ਹੀ ਤੁਸੀਂ ਨੇ ਸੋਲਵ ਕਰਨਾ ਹੈ। ਇੱਕ 8 ਅੰਕਾਂ ਦੀ ਸੰਖਿਆ ਹੈਗੀ ਨੂੰ 3 ਨਾਲ ਭਾਗ ਕਰਨ ਤੇ 0 ਬਾਕੀ ਬਚਦਾ, ਮਤਲਬ 3 ਤੇ ਵੰਡੀ ਜਾਂਦੀ ਹੈ। 3 ਤੇ ਵੰਡੀ ਜਾਣ ਵਾਸਤੇ ਤੁਹਾਨੂੰ ਵੀਡੀਓ 'ਚ ਮੈंने ਦੱਸਿਆ ਸੀ ਕਿ ਅੰਕਾਂ ਦਾ ਜੋੜ ਚੈੱਕ ਕਰਨਾ ਕਿੰਨਾ ਗਾ। ਆਹ ਮੈंने ਜੋੜ ਲਾ ਲਿਆ, ਜਦੋਂ ਮੈंने ਜੋੜ ਕੀਤਾ ਤਾਂ ਆਨਸਰ ਆ ਗਿਆ 31 ਜੋੜ 20, ਆ ਗਿਆ ਆਨਸਰ। ਤੇ ਕਿਹਤੇ ਵੰਡਿਆ ਜਾਣਾ ਚਾਹੀਦਾ? 3 ਤੇ। ਤਾਂ 3 ਤੇ ਵੰਡਿਆ ਤਾਂ ਜਾਊ ਜੇ 31 ਤੇ ਕਿੰਨੇ ਜੋੜ ਦਈਏ? 2 ਜੋੜ ਦਈਏ, ਜਾਂ 31 'ਚ ਕਿੰਨੇ ਜੋੜ ਦਈਏ? 5 ਜੋੜ ਦਈਏ, ਤੇ ਜਾਂ 31 'ਚ ਕਿੰਨੇ ਜੋੜ ਦਈਏ? 8 ਜੋੜ ਦਈਏ। ਕਿਉਂਕਿ 31 ਦੇ 2 ਹੁੰਦੇ ਨੇ 33, 36, 39।
ਇਦੋਂ ਬਾਅਦ ਜੋੜਾਂਗੇ ਫਿਰ ਆਪਾਂ। ਇਹਨਾਂ ਨੇ ਪੁੱਛਿਆ ਸੀ ਵੀ ਅੰਕ ਤਾਂ ਇੱਕੋ ਹੀ ਚਾਹੀਦਾ ਲਾਸਟ 'ਚ, ਨਹੀਂ ਤਾਂ ਅਦਰਵਾਈਜ਼ ਅੰਕ ਵੱਧ ਜਾਣਗੇ। ਤਾਂ ਆਨਸਰ ਕਿੰਨਾ ਆਉਣਾ ਸੀ? ਤਿੰਨ ਆਪਸ਼ਨ ਮੈਂ ਲਿਖਿਆ ਮੈਂ ਕਿਹੜੀਆਂ ਕਿਹੜੀਆਂ, 2, 5 ਤੇ 8। ਵੱਡੇ ਤੋਂ ਛੋਟਾ ਦੱਸਣਾ, ਤਾਂ ਚੌਥੀ ਆਪਸ਼ਨ ਤੁਹਾਡੀ ਕੀ ਸੀ? ਬਿਲਕੁਲ ਠੀਕ ਸੀ। ਪਹਿਲਾਂ 444 ਹੈ, ਪੁਆਇੰਟ ਨੂੰ ਭੁੱਲ ਜਾਓ, 443 ਹੈ, ਫਿਰ 433 ਹੈ, ਫਿਰ 345, ਘਟਦੇ ਕ੍ਰਮ 'ਚ ਸੀ। ਸੋਹਣ ਨੇ LCD ਲੈਤੀ ਤੇ 30,000 ਦੀ, 5000 ਦੀ ਕਿਸ਼ਤ ਬਣ ਗਈ। ਤਾਂ ਟੋਟਲ ਕਿਸ਼ਤਾਂ ਕਿੰਨੀਆਂ ਹੋ ਗਈਆਂ? 6। ਤਾਂ ਟੋਟਲ ਕਿਸ਼ਤਾਂ ਕਿੰਨੀਆਂ ਨੇ? 6। ਪਹਿਲੀ ਕਿਸ਼ਤ ਜੁਲਾਈ 'ਚ ਭਰੀ ਹੈ, ਤਾਂ ਜੁਲਾਈ ਤੋਂ ਬਾਅਦ ਮਹੀਨੇ ਜੋੜਨੇ ਸ਼ੁਰੂ ਕਰ ਦਿਓ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ। ਤਾਂ ਲਾਸਟ ਕਿਸ਼ਤ ਕਦੋਂ ਭਰਨੀ ਹੈ? ਦਸੰਬਰ ਦੇ ਵਿੱਚ। ਅੰਕਾਂ ਦਾ ਜੋੜ ਕਹਿੰਦੇ 3 ਤੇ ਵੰਡਿਆ ਜਾਣਾ ਚਾਹੀਦਾ। ਕਹਿੰਦੇ ਦੱਸਣਾ ਸੀ ਕਿਹੜੀ ਸੰਖਿਆ 3 ਤੇ ਵੰਡੀ ਜਾਂਦੀ। ਅੰਕਾਂ ਨਾਲ ਜੋੜ ਕਰ ਲਓ, ਪਹਿਲੇ 13 ਬਣਦਾ, ਫਿਰ 13 ਬਣਦਾ, ਤਾਂ 11 ਬਣਦਾ, ਤਾਂ 15 ਬਣਦਾ। ਤਾਂ ਕਿਹੜੀ ਇਹਨਾਂ 'ਚ 3 ਤੇ ਵੰਡੀ ਜਾਂਦੀ ਹੈ? ਤੀਜੀ ਆਪਸ਼ਨ ਵੰਡੀ ਜਾਂਦੀ, ਕਿਉਂਕਿ 15 5 ਤੇ ਵੰਡਿਆ ਜਾਂਦਾ, ਸੌਰੀ, 15 3 ਤੇ ਵੰਡਿਆ ਜਾਂਦਾ, ਵੰਡ ਕੇ 5 ਆਉਂਦਾ, ਤਾਂ ਰਕਮ ਵੀ ਵੰਡੀ ਜਾਊਗੀ। ਆਨਸਰ ਲਾਉਣਾ ਸੀ ਨੰਬਰ 3। ਲੜਕੀ ਨੇ ਸੂਟ ਲਈ ਕੱਪੜਾ ਲੈਤਾ 3.25 ਮੀਟਰ, 3.25 ਕਹਿਣਾ 3 ਸਹੀ 1/4, ਤੇ 5 ਮੀਟਰ ਕੱਪੜੇ ਦੀ ਲੋੜ ਸੀ, ਤਾਂ ਹੋਰ ਕਿੰਨਾ ਕੱਪੜਾ ਉਹਨੂੰ ਚਾਹੀਦਾ? ਤਾਂ ਪੰਜਾਂ ਦੇ ਵਿੱਚੋਂ ਘਟਾ ਦੇਣਾ 3 ਸਹੀ 1/4। ਆਪਾਂ ਉਹ ਘਟਾ ਰੱਖਿਆ, ਤੁਸੀਂ ਦੇਖ ਲਓ, ਜ਼ੂਮ ਕਰ ਦਿੰਦੇ ਹਾਂ। 3 ਸਹੀ 1/4 ਨੂੰ ਪਹਿਲਾਂ ਮੈंने ਦੂਜੂ ਬਣਾ ਲਿਆ, 13/4 ਬਣ ਗਿਆ। ਫਿਰ ਇਹਨੂੰ ਹਰ ਬਰਾਬਰ ਕਰਤੇ, ਤਾਂ 20 ਚ 3 ਕੱਢੇ 7/4, 7/4 ਕਿੰਨਾ ਹੁੰਦਾ? 1 ਸਹੀ 3/4, ਯਾਨੀ ਕਿ ਆਪਸ਼ਨ ਕਿੰਨੀ ਆਉਣੀ ਸੀ? ਤੀਜੀ ਆਪਸ਼ਨ ਆਉਣੀ ਸੀ। ਜਾਦੂਈ ਵਰਗ ਵਾਲਾ ਸਵਾਲ ਤੁਹਾਨੂੰ ਚੰਗੀ ਤਰ੍ਹਾਂ ਮੈंने ਇੱਥੇ ਸਮਝਾਇਆ ਹੋਇਆ ਵੀਡੀਓ ਦੇ ਵਿੱਚ, ਠੀਕ ਹੈ। X ਦਾ ਮੁੱਲ 0, Y ਦਾ ਘਟਾਓ 4, Z ਦਾ ਘਟਾਓ 7। ਤਾਂ ਪਹਿਲੀ ਆਪਸ਼ਨ ਸੀ, ਇਹਦੇ 'ਚ ਕੋਈ ਚੇਂਜ ਨਹੀਂ ਸੀ, ਬਿਲਕੁਲ ਡਿੱਟੋ ਸੀ ਸਮ, ਬੜਾ ਸੌਖਾ ਸੀ। ਘਟਾਓ 2 ਤੇ 2 ਵਿਚਕਾਰ ਕਿੰਨੀਆਂ ਸੰਪੂਰਨ ਸੰਖਿਆਵਾਂ, ਹੋਲ ਨੰਬਰ। ਅੰਗਰੇਜ਼ੀ ਮੀਡੀਅਮ ਵਾਲੇ ਬੱਚੇ ਪ੍ਰੈਕਟਿਸ ਸ਼ੀਟਾਂ ਜ਼ਰੂਰ ਦੇਖ ਲੈਣ। ਤਾਂ ਇਹਨਾਂ ਵਿਚਕਾਰ ਕਿੰਨੇ ਹੋਲ ਨੰਬਰ ਨੇ? ਦੇਖੋ, ਮੈਂ ਦਿਖਾ ਵੀ ਰੱਖਿਆ। ਘਟਾਓ 1, 0 ਤੇ 1, ਕਿੰਨੇ ਬਣ ਗਏ? 3। ਤਾਂ ਤੀਜੀ ਆਪਸ਼ਨ ਤੇ ਟਿੱਕ ਲਗਾ ਦੇਣਾ। ਹੁਣ ਪ੍ਰਯੋਗੀ ਪ੍ਰੀਖਿਆ ਦੇਣ ਜਾਂਦੀ ਹੈ, 12 ਸਵਾਲ ਪਹਿਲੇ 'ਚ ਗਲਤ ਕਰਤੇ, ਦੂਜੇ 'ਚ 13 ਗਲਤ ਕਰਤੇ, ਤਾਂ 12 ਤੇ 13 ਕਿੰਨੇ ਨੰਬਰ ਕੱਟ ਗਏ? 25 ਨੰਬਰ। ਹਰੇਕ ਸਵਾਲ ਦਾ ਇੱਕ ਅੰਕ ਕੱਟਿਆ ਜਾਂਦਾ, ਤਾਂ ਉਹਦੇ ਕਿੰਨੇ ਨੰਬਰ ਕੱਟੇ ਗਏ? 25 ਨੰਬਰ। ਤੀਜੀ ਆਪਸ਼ਨ ਹੈ। ਇਹ ਵੀ ਸਵਾਲ ਤੁਹਾਡੀ ਪ੍ਰੈਕਟਿਸ ਸ਼ੀਟ 'ਚ ਹੈ। ਇੱਥੇ ਵੀ ਮੈਂ ਬੋਡਮਾਸ ਲਾਉਂਗਾ ਪਹਿਲਾਂ, ਮੈਂਨੇ ਬਰੈਕਟ ਹੱਲ ਕਰ ਲਏ, ਠੀਕ ਹੈ। ਘਟਾਓ 12 ਗੁਣਾ ਘਟਾਓ 8 ਕਿੰਨਾ ਹੁੰਦਾ? 96 ਜੋੜਦਾ। 32 ਗੁਣਾ ਮਾਈਨਸ 3 ਕਿੰਨਾ ਹੁੰਦਾ? ਮਾਈਨਸ 96। ਤਾਂ ਇੱਥੋਂ ਆਪਾਂ ਕਰਾਂਗੇ, ਆਨਸਰ ਕਿੰਨਾ ਹੋ ਜੂ? ਮਾਈਨਸ 1। ਦਿੱਤੀ ਸੰਖਿਆ ਵਿੱਚ 0 ਨੂੰ ਕਿਹੜਾ ਦਰਸਾਉਂਦਾ? ਮੈਂ ਬਣਾਈ ਰੱਖਿਆ, ਕੋਈ ਦਿੱਕਤ ਹੀ ਨਹੀਂ, ਕਲੀਅਰ ਕੱਟ ਪਤਾ ਲੱਗ ਰਿਹਾ ਕੀ ਹੈ ਨੰਬਰ Z। ਜਿਹੜੇ ਨੰਬਰ ਮਿਸ ਸੀ ਮੈਂ ਵਿੱਚੋਂ ਲਿਖਤੇ ਸੀ ਤਾਂ ਕਿ ਤੁਹਾਨੂੰ ਪਤਾ ਚੱਲ ਜੇ। ਨੈਚੁਰਲ ਨੰਬਰ ਨੇ ਕਿਹੜੀ ਸੰਕ੍ਰਿਆ ਦੇ ਅਧੀਨ ਬੰਦ ਨੇ, ਕਲੋਜ਼ਡ ਪੁੱਛਿਆ ਸੀ, ਤਾਂ ਜੋੜ ਅਤੇ ਗੁਣਾ ਇਹ ਵੀ ਤੁਹਾਨੂੰ ਪਹਿਲਾਂ ਦੱਸਿਆ ਗਿਆ। ਬੰਦ ਦਾ ਮਤਲਬ ਹੁੰਦਾ ਜਦੋਂ ਕਿਸੇ ਦੋ ਸੰਖਿਆਵਾਂ ਦਾ ਹੱਲ ਕਰੀਏ, ਜਿਹੜੀ ਤੀਜੀ ਆਵੇ ਉਹ ਵੀ ਉਹੀ ਹੋਵੇ ਜਿਹੜੀ ਸਟਾਰਟਿੰਗ 'ਚ ਹੈ। ਇਹ ਵੀ ਨੈਚੁਰਲ ਨੰਬਰ ਹੈ, ਇਹ ਵੀ ਨੈਚੁਰਲ ਤੇ ਇਹ ਵੀ ਨੈਚੁਰਲ ਹੈ। ਜੋੜ 'ਚ ਵੀ ਹੁੰਦਾ, ਗੁਣਾ 'ਚ ਵੀ ਹੁੰਦਾ। 2 ਤੀਏ 6। ਅੱਗੇ ਸਾਈਕਲ ਸਵਾਰ ਹੈ, 6 ਕਿਲੋਮੀਟਰ ਪ੍ਰਤੀ ਘੰਟਾ ਜਾਂਦਾ, ਮਤਲਬ 60 ਮਿੰਟਾਂ 'ਚ 6 ਕਿਲੋਮੀਟਰ, ਤਾਂ 45 ਮਿੰਟਾਂ 'ਚ ਕਿੰਨਾ ਜਾਊ? ਮੈਨੂੰ ਪਹਿਲਾਂ ਲਿਖਤਾ, 60 ਮਿੰਟਾਂ 'ਚ 6 ਕਿਲੋਮੀਟਰ, ਤਾਂ 10 ਮਿੰਟਾਂ 'ਚ ਕਿੰਨਾ ਹੋਇਆ? 1 ਕਿਲੋਮੀਟਰ। ਤਾਂ 45 ਮਿੰਟਾਂ 'ਚ ਕਿੰਨਾ? 4.5 ਕਿਲੋਮੀਟਰ। ਛਾਇਆਂਕਿਤ ਭਾਗ ਦੱਸਣਾ ਜੀ। 2/3 ਦਾ 1/3, ਦਾ ਦਾ ਮਤਲਬ ਗੁਣਾ ਮੈਂ ਤੁਹਾਨੂੰ ਦੱਸਿਆ ਹੋਇਆ, ਤਾਂ ਆਨਸਰ ਆ ਗਿਆ 2/9। 2/9 ਮਤਲਬ ਆਪਸ਼ਨ ਤੀਜੀ। ਜਿਹੜੇ ਬੱਚੇ ਪਹਿਲਾਂ ਮੇਰੀਆਂ ਵੀਡੀਓ ਦੇਖ ਕੇ ਗਏ ਨੇ, ਉਹਨਾਂ ਦਾ ਬੜਾ ਵਧੀਆ ਪੇਪਰ ਹੋਇਆ ਹੋਊ। ਬਾਕੀ ਰਿਪਲਾਈ ਦੱਸੂ ਤੁਹਾਡਾ ਕਿਵੇਂ ਹੈ, ਠੀਕ ਹੈ। ਵੱਧ ਤੋਂ ਵੱਧ ਜੇਬ ਖਰਚ ਕਿਹਨੂੰ ਮਿਲਿਆ? ਤਾਂ ਇਕੱਲੇ ਇਕੱਲੇ ਦਾ ਕੱਢ ਲੈਣਾ, ਤਾਂ ਵੱਧ ਕਿਹਦਾ ਸੀ? 240, ਮਤਲਬ ਆਪਸ਼ਨ ਨੰਬਰ ਤੀਜੀ। ਇੱਕ ਸੰਪੂਰਨ ਸੰਖਿਆ, ਹੋਲ ਨੰਬਰ ਤੇ ਉਹਦਾ ਜੜਾਤਮਕ ਉਲਟ, ਮਤਲਬ ਜਿਵੇਂ ਇੱਕ 5 ਲੈ ਲਈਏ ਤਾਂ ਉਹਦਾ ਜੜਾਤਮਕ ਉਲਟ ਕੀ ਹੋਇਆ? -5। ਤਾਂ ਦੋਨਾਂ ਨੂੰ ਜੋੜਾਂਗੇ, ਕਿੰਨਾ ਆਊਗਾ? 0, ਯਾਨੀ ਕਿ ਆਪਸ਼ਨ ਨੰਬਰ 4। ਉਮੀਦ ਹੈ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਊ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬਹੁਤ ਮਿਹਨਤ ਕਰਦੇ ਤੁਹਾਡੇ ਲਈ, ਠੀਕ ਹੈ ਬੇਟਾ। ਲਾਈਕ ਕਰ ਲੈਣਾ ਵੀਡੀਓ ਨੂੰ। Thank you.